ਅਸੀਂ Khalsa Aid ਦਾ ਜੀ ਬਹੁਤ ਧੰਨਵਾਦ ਕਰਦੇ ਹਾਂ, ਸਾਨੂੰ ਰਹਿਣ ਬਸੇਰਾ ਕਰਤਾ ਜੀ। ਸਾਡੇ ਆਹ ਦੇਖ ਲਓ ਜੀ ਮਕਾਨ, ਅਸੀਂ ਬਹੁਤ ਤੰਗ ਆ ਜੀ। ਸਾਨੂੰ ਐ ਮੰਨ ਲਓ ਜੀ ਰੱਬ ਮਿਲਿਆ ਜੀ।
ਕੋਈ ਨਹੀਂ, ਘਬਰਾ ਨਾ ਮੇਰਾ ਵੀਰ, ਵਾਹਿਗੁਰੂ ਤੇਰੇ ਦੇਖ ਭਲਾ ਕਰੂਗਾ। ਦੇਖ, ਸੱਚੇ ਪਾਤਸ਼ਾਹ ਨੇ ਸੰਜੋਗ ਬਣਾਇਆ, ਤੇਰੇ ਕੋਲੇ Khalsa Aid ਆਈ। ਘਬਰਾ ਨਾ, ਰੋ ਨਾ, ਉਹ ਸੱਚੇ ਪਾਤਸ਼ਾਹ ਭਲੇ ਕਰੂ।
ਨਾ ਮੈਨੂੰ ਖੁਸ਼ੀ ਆ ਜੀ, ਖੁਸ਼ੀ ਦੀ ਰੋਲ ਵੀ ਜਵਾਕ ਹੋਇਆ ਲੋ।
ਅਸੀਂ ਗਰੀਬ ਆਦਮੀ ਹਾਂ, ਬਹੁਤ ਮੰਦੀ ਹਾਲਤ ਸੀ। ਸਾਡਾ ਘਰ ਬਿਲਕੁਲ ਹੀ ਡਿੱਗਿਆ ਪਿਆ ਸੀ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ Khalsa Aid ਦਾ, ਜਿਨ੍ਹਾਂ ਨੇ ਸਾਡੀ ਮਦਦ ਕਰੀ, ਸਾਡਾ ਮਕਾਨ ਬਣਾਇਆ ਜੀ, ਸਾਡੀ ਸੇਵਾ ਕੀਤੀ ਸੱਚੇ ਪਾਤਸ਼ਾਹ ਦੀ ਮਿਹਰ ਨਾਲ। ਅਤੇ ਸਾਨੂੰ ਘਰ ਦਾ ਬਹੁਤ ਸਾਡੀ ਹਾਲਤ ਮਾੜੀ ਸੀ, ਬੱਚੇ ਪੜ੍ਹਦੇ ਨੇ ਅਤੇ ਸਾਡੇ ਘਰ ਦੇ ਵਿੱਚ ਬਹੁਤ ਤੰਗੀ ਸੀ ਸਾਡੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਨੂੰ ਰਹਿਣ ਲਈ ਘਰ ਤਿਆਰ ਕਰਕੇ ਦਿੱਤਾ ਜੀ।
Khalsa Aid ਦਾ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਬੈਠਣ ਖਾਤਰ ਜਗ੍ਹਾ ਬਣਾ ਕੇ ਦਿੱਤੀ ਹੈ ਜੀ। Khalsa Aid ਨੂੰ ਸਾਨੂੰ ਸਲੂਟ ਹੈ ਜੀ। Khalsa Aid ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।